आनंदपुर साहिब ਦੇ ਜਿਹੜੇ ਇਹ ਰੋਡ ਦਾ ਮਸਲਾ ਵਾ ਇਹ ਹੈ ਤੇ ਕਾਫੀ ਪੁਰਾਣਾ ਵਾ ਗੜ ਸ਼ੰਕਰ ਤੋਂ ਲੈ ਕੇ ਤੇ ਆਨੰਦਪੁਰ ਸਾਹਿਬ ਤੱਕ ਟੁੱਟਾ ਫੁੱਟਾ ਕਈਆਂ ਦੀਆਂ ਰੀਡ ਦੀਆਂ ਹੱਡੀਆਂ ਟੁੱਟੀਆਂ ਵਾ ਕਈ ਇੱਥੇ ਚੜ੍ਹਾਈ ਵੀ ਕਰਕੇ ਇਹ ਇਹ ਸੜਕ ਨੂੰ ਬਣਾਉਣਾ ਸਰਕਾਰ ਦਾ ਕੰਮ ਹੈ ਚਲੋ ਉਹਨਾਂ ਨੇ ਨਹੀਂ ਬਣਾਈ ਪਰ ਹੁਣ ਜੇ ਕੋਈ ਰੋਕਾ ਲਾਉਣ ਦੀ ਗੱਲ ਹੁੰਦੀ ਆ ਤੇ ਸਰਕਾਰ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਇਹ ਸੜਕ ਨਹੀਂ ਰੁਕੂਗੀ ਦੇ ਆਲੇ ਦੁਆਲੇ ਜਿਵੇਂ ਮਹਾਂਪੁਰਸ਼ਾਂ ਦੀ ਸੋਚ ਆ ਵੀ ਇੱਥੇ ਜਿਹੜੇ ਸਾਡੇ ਰਵੈਤੀ ਰੁੱਖ ਵਾ ਉਹ ਲੱਗਣੇ ਆ ਇਹ ਸ਼ਾਨਦਾਰ ਰੋਡ ਹੋਣਾ। ਤੋਂ ਇਹ ਰੁਕਣੀ ਨਹੀਂ ਆ। ਨਾ ਕੋਈ ਇਹੋ ਜੀ ਗੱਲ ਕਰੇ, ਨਾ ਕੋਈ ਇਹੋ ਜੀ ਕੋਸ਼ਿਸ਼ ਕਰੇ, ਨਾ ਕੋਈ ਇਹੋ ਜੀ ਸਾਜ਼ਿਸ਼ ਬਣਾਵੇ ਵੀ ਇਹਨੂੰ ਰੋਕੀਏ। ਜੇ ਕੋਈ ਇਦਾਂ ਦੀ ਗੱਲ ਕਰੂਗਾ ਤੇ ਸਾਰੇ ਪੰਥ ਨੇ ਇੱਥੇ ਆਣ ਕੇ ਬਹਿ ਜਾਣਾ। ਪਰ ਇਕੱਲਾ ਪੰਥ ਹੀ ਨਹੀਂ ਬਹੂਗਾ, ਨਾਲ ਪੰਜਾਬ ਵੀ ਆਣ ਕੇ ਬਹੂਗਾ। ਨੰਦਪੁਰ ਸਾਹਿਬ ਨੂੰ ਆਨੰਦਪੁਰ ਸਾਹਿਬ ਹੀ ਰਹਿਣ ਦੇਣਾ ਚਾਹੀਦਾ ਆਨੰਦਪੁਰ ਸਾਹਿਬ ਦੀ ਦਿੱਖ ਆਨੰਦਪੁਰ ਸਾਹਿਬ ਦਾ ਆਬੋ ਹਵਾ ਇੱਥੋਂ ਦੇ ਰਹਿਣ ਸੈਣ ਉਹ ਗੁਰੂ ਨੇ ਤੈਅ ਕੀਤਾ ਹੈ ਕਿ ਲੋਕਲ ਵੀ ਰਹਿੰਦੇ ਆ ਉਹਨਾਂ ਨੂੰ ਗੁਰੂ ਦੇ ਆਸ਼ੇ ਦੇ ਮੁਤਾਬਕ ਇਹ ਦੇਖਣਾ ਚਾਹੀਦਾ ਵੀ ਇੱਥੇ ਅ ਨੀਰਾ ਸਿਗਰਟ ਬੀਡੀਆਂ ਪੀਣ ਵਾਲੇ ਤਮਾਕੂ ਪਾਣ ਵਾਲੇ ਦੀ ਗਿਣਤੀ ਜਿਹੜੀ ਵਧ ਰਹੀ ਆ ਇੱਥੇ ਉਹਨੂੰ ਅਸੀਂ ਕਾਬੂ ਕਰੀਏ ਔਰ ਇਹਦੇ ਲਈ ਪ੍ਰਸ਼ਾਸਨ ਦੀ ਵੀ ਇਹ ਜ਼ਿੰਮੇਵਾਰੀ ਆ ਸਰਕਾਰ ਦੀ ਵੀ ਜ਼ਿੰਮੇਵਾਰੀ ਆ ਹੋ ਜਾ ਪੰਜਾਬ ਵਸਤੀ ਨਹੀਂ ਆ ਇਹ ਠੀਕ ਆ ਪੰਜਾਬ ਦਾ ਸਾਡਾ ਹਿੰਦੂ ਵੀਰ ਪੰਜਾਬ ਦਾ ਮੁਸਲਮਾਨ ਜਾਂ ਕਿਸੇ ਵੀ ਹੋਰ ਧਰਮ ਦਾ ਤੇ ਸੇਕ ਅਸੀਂ ਸਦਿੰਗਾ ਤੋਂ ਇੱਥੇ ਰਹਿ ਰਹੇ ਆ ਪਿਆਰ ਨਾਲ ਇੱਕ ਪਾਕ ਨਾਲ ਭਾਈਚਾਰੇ ਨਾਲ ਰਹੀਏ ਪਰ ਇਹਨੂੰ ਪੰਜਾਬ ਨੂੰ ਪੰਜਾਬ ਹੀ ਰਹਿਣ ਦੀ ਗੇ ਪੰਜਾਬ ਨੂੰ ਜਿਵੇਂ ਦਾ ਬਣਾਉਣ ਦੀ ਕੋਸ਼ਿਸ਼ ਆ ਇਵੇਂ ਨਹੀਂ ਕਰਨਾ ਚਾਹੀਦਾ ਨੂੰ ਨਫ਼ਰਤ ਨਹੀਂ ਕਰਦੇ ਨਾ ਕਦੀ ਸਿੱਖ ਕਿਸੇ ਨੂੰ ਨਫ਼ਰਤ ਕਰਦਾ ਅਸੀਂ ਤੇ ਕਹਿੰਦੇ ਆ ਕਿ ਨਾ ਕੋ ਬੈਰੀ ਨਹੀਂ ਬੇਗਾਨਾ ਸਗਲ ਸੰਗ ਹਮ ਕੋ ਬਣਦਾ ਦੇਵਰ ਥੋੜੀਆਂ ਦਿੱਕਤਾਂ ਵੀ ਆਈਆਂ ਪਰ ਇਹ ਬੜੀ ਜਿਹਦਾ ਮਾਨਮਤੇ ਯਾਖ ਨਾਲ ਅੱਗੇ ਵਧਦੀ ਜਾ ਰਹੀ ਹੈ ਇਸ ਸੰਬੰਧੀ ਕੀ ਕਹਿਣਾ ਚਾਹੋਗੇ ਵੀ ਹੁਣ ਤੱਕ ਤਾਂ ਇਦਾਂ ਹੋਇਆ ਨਹੀਂ ਤਾਂ ਇਹਦੇ 'ਚ ਕੀ ਸਹਿਯੋਗ ਕਿੱਦਾਂ ਕਰਨਾ ਚਾਹੀਦਾ ਜਿਹੜੇ ਹੁਣ ਤੱਕ ਬੇਟਲੇ ਰਹ ਚੁੱਕੇ ਦੇਖੋ ਗੱਲ ਇਹ ਆ ਜੀ ਵੀ ਆਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦੀ ਇਹ ਨਗਰੀ ਆ ਆਨੰਦਪੁਰ ਹਰ ਸਿੱਖ ਦਾ ਸ਼ਹਿਰ ਆ ਨਗਰ ਆ ਦੁਨੀਆਂ ਦੇ ਕਿਸੇ ਵੀ ਖਿੱਤੇ ਦੇ ਵਿੱਚ ਸਿੱਖ ਰਵੇ ਜਾਂ ਵਸੇ ਉਹ ਵਾਸੀ ਸ਼੍ਰੀ ਆਨੰਦਪੁਰ ਸਾਹਿਬ ਦਾ ਹੀ ਆਨੰਦਪੁਰ ਸਾਹਿਬ ਦੇ ਜਿਹੜੇ ਇਹ ਰੋਡ ਦਾ ਮਸਲਾ ਵਾ ਇਹ ਹੈ ਤੇ ਕਾਫੀ ਪੁਰਾਣਾ ਵਾ ਗੜ੍ਹ ਸ਼ੰਕਰ ਤੋਂ ਲੈ ਕੇ ਤੇ ਆਨੰਦਪੁਰ ਸਾਹਿਬ ਤੱਕ ਟੁੱਟਾ ਫੁੱਟਾ ਕਈਆਂ ਦੀਆਂ ਰੇਡ ਦੀਆਂ ਹੱਡੀਆਂ ਟੁੱਟੀਆਂ ਵਾ ਕਈ ਇੱਥੇ ਚੜ੍ਹਾਈ ਵੀ ਕਰ ਗਏ ਜਦੋਂ ਸਰਕਾਰਾਂ ਨੇ ਕੁਝ ਵੀ ਨਹੀਂ ਕੀਤਾ ਤੇ ਉਦੋਂ ਜਿਹੜੇ ਸਾਡੇ ਕਾਰਸੇਵਾਲੇ ਮਹਾਪੁਰਸ਼ਾ ਆਪਣੇ ਅਗਲਾ ਆਨੰਦਗੜ੍ਹ ਕਾਰਸੇਵਾਲੇ ਸੰਤ ਬਾਬਾ ਸੇਵਾ ਸਿੰਘ ਜੀ ਬਾਬਾ ਲਾਲ ਸਿੰਘ ਜੀ ਉਹਨਾਂ ਤੋਂ ਬਾਅਦ ਸੋਈ ਬਾਬਾ ਸੁਚਾ ਸਿੰਘ ਜੀ ਤੇ ਬਾਬਾ ਸਦਨਾਮ ਸਿੰਘ ਜੀ ਇਹਨਾਂ ਨੇ ਵੱਡਾ ਕਾਰਜ ਰੰਬਿਆ ਵਾ ਤੇ ਮੈਂ ਅਨੰਦਪੁਰ ਸਾਹਿਬ ਜਦੋਂ ਵੀ ਆਉਂਦਾ ਮੈਂ ਇੱਥੇ ਮਹਾਪੁਰਸ਼ਾਂ ਦੇ ਕੋਲ ਬਹਿਣਾ ਵੀ ਆ ਦੇਖਦਾ ਵੀ ਆ ਕਾਫੀ ਕੰਮ ਹੋ ਗਿਆ ਕਾਫੀ ਕੰਮ ਰਹਿੰਦਾ ਇਹਦੇ ਵਿੱਚ ਇੱਕ ਤੇ ਸੰਗਤ ਨੂੰ ਵੱਧ ਤੋਂ ਵੱਧ ਸਹਿਯੋਗ ਕਰਨਾ ਚਾਹੀਦਾ ਵੈਸੇ ਤੇ ਮੈਂ ਪਹਿਲਾਂ ਵੀ ਕਹਿੰਨਾ ਹਾਂ ਮੈਂ ਉਹ ਗੱਲ ਨੂੰ ਫੇਰ ਦਰੋਣਾ ਭਾਈ ਇਹ ਰਾਹ ਬਣਾਉਣੇ ਸਰਕਾਰਾਂ ਦਾ ਕੰਮ ਆ ਆਪਾਂ ਸਾਰੇ ਲੋਕ ਸਰਕਾਰਾਂ ਨੂੰ ਟੈਕਸ ਦਿੰਨੇ ਹਰ ਚੀਜ਼ ਦੇ ਉੱਤੇ ਉਹ ਟੈਕਸ ਜਨਤਾ ਦਾ ਤੇ ਜਨਤਾ ਨੇ ਇਹ ਤੋਂ ਲੰਘਣਾ ਗੱਲ ਕਰੇ ਸਿੱਖਾਂ ਦੀ ਵੀ ਨਹੀਂ ਆ ਗੱਲ ਤੇ ਅੱਗੇ ਮੰਦਰ ਵੀ ਹੈਗੇ ਨੇ ਜਾਂ ਹੋਰ ਵੀ ਕਈ ਅਸਥਾਨ ਇਹ ਇਲਾਕੇ ਦੇ ਲੋਕਾਂ ਨੇ ਵੀ ਲੰਘਣਾ ਤੋਂ ਗੱਲ ਤੇ ਸਰਵ ਸਾਂਝੀ ਆ ਉਹਦੇ ਤਹਿਤ ਇਹ ਸੜਕ ਨੂੰ ਬਣਾਉਣਾ ਸਰਕਾਰ ਦਾ ਕੰਮ ਹੈ ਚਲੋ ਉਹਨਾਂ ਨੇ ਨਹੀਂ ਬਣਾਈ ਪਰ ਹੁਣ ਜੇ ਕੋਈ ਰੋਕਾ ਲਾਉਣ ਦੀ ਗੱਲ ਆਉਂਦੀ ਆ ਤੇ ਸਰਕਾਰ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਇਹ ਸੜਕ ਨਹੀਂ ਰੁਕੂਗੀ ਇਹ ਬਹੁਤ ਵਧੀਆ ਬਣੂਗੀ ਔਰ ਇਹਦੇ ਆਲੇ ਦੁਆਲੇ ਜਿਵੇਂ ਮਾਂ ਪਰੇਸ਼ਾਨ ਦੀ ਸੋਚ ਆ ਵੀ ਇੱਥੇ ਜਿਹੜੇ ਸਾਡੇ ਰਵਾਇਤੀ ਰੁੱਖ ਵਾ ਉਹ ਲੱਗਣੇ ਆ ਇਹ ਸ਼ਾਨਦਾਰ ਰੋਡ ਹੋਊਗਾ ਔਰ ਇਹਦਾ ਜਿਹੜਾ ਸਫਰ ਹੋਇਆ ਕਰੂਗਾ ਉਹ ਸੰਗਤਾਂ ਨੂੰ ਇੱਕ ਵੱਖਰਾ ਆਨੰਦ ਵੀ ਦਿਆ ਕਰੂਗਾ ਬੰਗੇ ਤੋਂ ਹੀ ਪਤਾ ਲੱਗਿਆ ਕਰੂਗਾ ਵੀ ਆਨੰਦਪੁਰ ਸਾਹਿਬ ਜਾ ਰਹੇ ਆ ਆਪਣੇ ਗੁਰੂ ਪਿਤਾ ਦੇ ਘਰ ਤੋ ਇਹ ਰੁਕਣੀ ਨਹੀਂ ਆ ਨਾ ਕੋਈ ਇਹੋ ਜੀ ਗੱਲ ਕਰੇ ਨਾ ਕੋਈ ਇਹੋ ਜੀ ਕੋਸ਼ਿਸ਼ ਕਰੇ ਨਾ ਕੋਈ ਇਹੋ ਜੀ ਸਾਜਿਸ਼ ਬਣਾਵੇ ਵੀ ਇਹਨੂੰ ਰੋਕੀਏ ਜੇ ਕੋਈ ਇਦਾਂ ਦੀ ਗੱਲ ਕਰੂਗਾ ਤੇ ਸਾਰੇ ਪੰਥ ਨੇ ਇੱਥੇ ਆਣ ਕੇ ਬਹਿ ਜਾਣਾ ਔਰ ਕੱਲਾ ਪੰਥ ਹੀ ਨਹੀਂ ਬਹੂਗਾ ਨਾਲ ਪੰਜਾਬ ਵੀ ਆਣ ਕੇ ਬਹੂਗਾ ਤੋ ਮੈਂ ਗੁਰੂ ਅਗੇ ਅਰਦਾਸ ਕਰਦਾ ਕਿਉਂਕਿ 350 ਸਾਲਾਂ ਸੀ ਡਿਸਟਾਪ ਦੀ ਆ ਰਹੀ ਆ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਭੈ ਮਤੀ ਦਾਸ ਦੀ ਭੈ ਸਤੀ ਦਾਸ ਦੀ ਭੈ ਦੇਵਾਲਾ ਜੀ ਦੀ ਉਹ ਨਵੰਬਰ ਦੇ ਵਿੱਚ ਉਹਦੇ ਤੋਂ ਪਹਿਲਾਂ ਪਹਿਲਾਂ ਮਹਾਪੁਰਸ਼ਾਨੇ ਵੀ ਪੂਰਾ ਉਦਮ ਕੀਤਾ ਆ ਇਹ ਰੋਡ ਬਣਨਾ ਤੋਂ ਸੰਗਤਾਂ ਨੂੰ ਵੱਧ ਤੋਂ ਵੱਧ ਸਹਿਯੋਗ ਕਰਨਾ ਚਾਹੀਦਾ ਉਹਦੇ ਤੋਂ ਪਹਿਲਾਂ ਪਹਿਲਾਂ ਇਹ ਜਿਹੜਾ ਰਾਹ ਵਾ ਜਿਵੇਂ ਫੋਰ ਲੇਨ ਬਣ ਰਿਹਾ ਇਹ ਬਣ ਜਾਣਾ ਚਾਹੀਦਾ ਕਿਉਂਕਿ ਇਹਦੇ ਨਾਲ ਸੰਗਤਾਂ ਵੱਡੀ ਗਿਣਤੀ ਤੇ ਆਉਣੀਆਂ ਤੇ ਗੁਰੂ ਪਾਤਸ਼ਾਹ ਦੀ ਜਿਹੜੀ ਸ਼ਿੱਧੀ ਆ ਉਹ ਬਹੁਤ ਸੁਚੱਜੇ ਤਰੀਕੇ ਦੇ ਨਾਲ ਮਨਾਈ ਜਾਵੇ ਯੋਗਿਕ ਨੂੰ ਅਨੰਦਪੁਰ ਸਾਹਿਬ ਨੂੰ ਲੈ ਕੇ ਵਿਕੀਟ ਹੈ ਕਿ ਜਿਹੜਾ ਇਹ ਦੇ ਧਾਰਮਿਕ ਸਥਾਨ ਜਿਸ ਪੀ ਨਾਲ ਜੁੜਿਆ ਹੋਊਗਾ ਉੱਥੇ ਦੀ ਦਿੱਖ ਉੱਥੇ ਦਾ ਕਲਚਰ ਲੱਗ ਜਾ ਰਿਹਾ ਇਹਨੂੰ ਲੈ ਕੇ ਤੇ ਪੰਜਾਬ ਦੇ ਜਿੱਦਾਂ ਹੁਣ ਵੱਖ-ਵੱਖ ਸਟੇਟਾਂ ਨੇ ਆਪਣੇ ਅਧਿਕਾਰ ਤੈਅ ਕਰ ਦਿੱਤੇ ਆ ਹਮਾਜਨ ਕਹਿੰਦਾ ਜੀ ਅਸੀਂ ਆਪਣੇ ਲੋਕਾਂ ਨੂੰ ਅਧਿਕਾਰ ਦੇਣੇ ਆ ਚਲੋ ਉਹਦਾ ਆਣ ਜਾਣ ਤੇ ਪ੍ਰਵਾਸ ਕਿਸੇ ਨੂੰ ਦਿੱਕਤ ਨਹੀਂ ਹੁੰਦੀ ਕਿ ਆ ਸਕਦਾ ਪਰ ਸਾਰੀਆਂ ਸਟੇਟਾਂ ਆਪਣੇ ਲੋਕਾਂ ਨੂੰ ਸੀਮਿਤ ਕਰ ਰਹੀ ਹੈ ਇਸ ਸੰਬੰਧੀ ਚਲੋ ਮੈਂ ਤਾਂ ਗੁਰੂ ਘਰ ਦੀ ਕਹੂਗਾ ਕੋਈ ਕੀ ਕਰਨ ਦੀ ਲੋੜ ਹੈ ਜਾਂ ਕੀ ਹੋ ਰਿਹਾ ਕੋਈ ਕੋ ਜਿਹੜਾ ਇਹ ਕੀਤਾ ਜਾਵੇ ਦੇਖੋ ਆਨੰਦਪੁਰ ਸਾਹਿਬ ਨੂੰ ਆਨੰਦਪੁਰ ਸਾਹਿਬ ਹੀ ਰਹਿਣ ਦੇਣਾ ਚਾਹੀਦਾ ਆਨੰਦਪੁਰ ਸਾਹਿਬ ਦੀ ਦੇਖ ਆਨੰਦਪੁਰ ਸਾਹਿਬ ਦਾ ਆਬੋ ਹਵਾ ਇਥੋਂ ਦੇ ਰਹਿਣ ਸਹਿਣ ਉਹ ਗੁਰੂ ਨੇ ਤੈਅ ਕੀਤਾ ਆ ਜਦੋਂ ਸਿੱਖਾਂ ਨੇ ਮੋਰਚਾ ਲਾਇਆ ਹੀ ਆਪਣਾ ਧਰਮ ਯੁੱਧ ਮੋਰਚਾ ਉਹਦੇ ਵਿੱਚ ਇੱਕ ਮੰਗ ਹੈਗੀ ਸੀ ਭਈ ਸ੍ਰੀ ਅਮਰਤਸਰ ਸਾਹਿਬ ਨੂੰ ਤੇ ਸ੍ਰੀ ਆਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ ਉਹ ਇਸੇ ਕਰਕੇ ਕਿਉਂਕਿ ਇਹ ਸਿੱਖਾਂ ਦੇ ਲਈ ਬੜੇ ਕੇਂਦਰੀ ਸਥਾਨ ਹੈ। ਤੋਂ ਮੈਂ ਇਹ ਸਮਝਦਾ ਮਾਂ ਕਿ ਆਨੰਦਪੁਰ ਸਾਹਿਬ ਵਾਲਿਆਂ ਨੂੰ ਆਪ ਹੀ ਪਹਿਲਾਂ ਤੇ ਜਿਹੜੇ ਇੱਥੇ ਲੋਕਲ ਵੀ ਰਹਿੰਦੇ ਆ ਉਹਨਾਂ ਨੂੰ ਗੁਰੂ ਦੇ ਆਸ਼ੇ ਦੇ ਮੁਤਾਬਕ ਇਹ ਦੇਖਣਾ ਚਾਹੀਦਾ ਵੀ ਇੱਥੇ ਨੀਰਾ ਸਿਗਰਟ ਬੀਡਿੰਗਾਂ ਪੀਣ ਵਾਲੇ ਤਮਾਕੂ ਪਾਣ ਵਾਲੇ ਦੀ ਗਿਣਤੀ ਜਿਹੜੀ ਵੱਧ ਰਹੀ ਆ ਇੱਥੇ ਉਹਨੂੰ ਅਸੀਂ ਕਾਬੂ ਕਰੀਏ। ਔਰ ਇਹਦੇ ਲਈ ਪ੍ਰਸ਼ਾਸਨ ਦੀ ਵੀ ਇਹ ਜ਼ਿੰਮੇਵਾਰੀ ਆ, ਸਰਕਾਰ ਦੀ ਵੀ ਜ਼ਿੰਮੇਵਾਰੀ ਆ। ਉਹ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦਿਆਂ ਹੋਇਆਂ ਇੱਥੇ ਸ਼ਹਿਰ ਦੇ ਵਿੱਚ ਤੇ ਵੈਸੇ ਕੋਈ ਵੈਸੇ ਨਸ਼ੇ ਦੀ ਦੁਕਾਨ ਨਹੀਂ ਚਾਹੀਦੀ ਦੂਜਾ ਇਥੋਂ ਦੀ ਜਿਹੜੀ ਦਿਖਵਾ ਉਹ ਜੋ ਗੁਰੂ ਘਰ ਤੋਂ ਚੱਲੀ ਆਉਂਦੀ ਆ ਉਹ ਉਵੇਂ ਵੀ ਉਵੇਂ ਰਹਿਣੀ ਚਾਹੀਦੀ ਮੈਨੂੰ ਪਤਾ ਵਾ 1930 31 ਦੇ ਨੇੜੇ ਤੇੜੇ ਮੈਂ ਪੜ੍ਹਿਆ ਵਾ ਕਿ ਗੁਰਸਥਾਨਾ ਨੂੰ ਜਦੋਂ ਬਣਾਉਣ ਦੀ ਸੇਵਾ ਚੱਲੀ ਆ ਤੇ ਨੌਰੇ ਪਿੰਡ ਤੋਂ ਮਹਾਂਪੁਰਸ਼ ਬਾਬਾ ਸੇਵਾ ਸਿੰਘ ਜੀ ਪੈਦਲ ਵੀ ਆਉਂਦੇ ਰਹਿਆ ਤੇ ਸਾਈਕਲ ਤੇ ਵੀ ਆਉਂਦੇ ਰਹਿਆ ਬੜੀ ਜੱਦੂ ਜੈਦ ਦੇ ਨਾਲ ਉਹਨਾਂ ਨੇ ਇਹ ਸਾਰੇ ਇੱਥੇ ਇਮਾਰਤਾਂ ਕਾਮੀਰ ਕਰਵਾਈਆਂ ਫੇਰ ਜਿਹੜਾ ਪਹਾੜੀਆਂ ਖਰੀਦੀਆਂ ਸੀ ਕੇਸਗੜ੍ਹ ਸਾਹਿਬ ਤੋਂ ਲੈ ਕੇ ਕਿਲੇ ਆਨੰਦਗੜ੍ਹ ਤੱਕ ਪਰ ਉਹ ਰੋਡ ਦੇ ਉੱਤੇ ਜਦੋਂ ਮੈਂ ਦੇਖਦਾ ਵੀ ਕੁਝ ਲੋਕ ਸਿਗਰਟਾ ਪੀਂਦੇ ਆ ਬੀੜੀਆਂ ਪੀਂਦੇ ਆ ਤਾਂ ਫੇਰ ਇਹ ਮਹਿਸੂਸ ਹੁੰਦਾ ਵੀ ਅਸੀਂ ਕਿੱਥੇ ਖੜੇ ਆ ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਪੀ ਇਹੋ ਜੀਆਂ ਗੱਲਾਂ ਅਸੀਂ ਇੱਥੇ ਬਰਦਾਸ਼ਤ ਨਹੀਂ ਕਰਾਂਗੇ ਇਹਨੂੰ ਇਥੋਂ ਦਾ ਨਗਰ ਨਿਗਮ ਨੱਥ ਪਾਵੇ ਫੇਰ ਜਦੋਂ ਕੋਈ ਸਿੱਖ ਇਦਾਂ ਕੁਛ ਕਹਿੰਦਾ ਵਾ ਫੇਰ ਇਹ ਗੱਲ ਨੂੰ ਦੂਜੇ ਪਾਸੇ ਲੈ ਜਾਂਦੇ ਆ। ਉਹ ਗੱਲ ਤੇ ਇਥੋਂ ਦੇ ਆਗੂ ਹਵਾ ਨੂੰ ਬਣਾ ਕੇ ਰੱਖਣ ਦੀ ਆ। ਬਾਕੀ ਮੈਂ ਤੇ ਜਦਨ ਹੌਲੇ-ਮੱਲੇ ਤੇ ਬੋਲਿਆ ਸੀ ਪੰਥ ਨੂੰ ਸੰਦੇਸ਼ ਦਿੱਤਾ ਜਾਂਉਂਦੇ ਤੋਂ ਪਹਿਲਾਂ ਮੇਰੀ ਇਹ ਸੋਚ ਆ ਪੰਜਾਬ ਬਸਤੀ ਨਹੀਂ ਆ। ਇਹ ਠੀਕ ਆ ਪੰਜਾਬ ਦਾ ਸਾਡਾ ਹਿੰਦੂ ਵੀਰ ਪੰਜਾਬ ਦਾ ਮੁਸਲਮਾਨ ਜਾਂ ਕਿਸੇ ਵੀ ਹੋਰ ਧਰਮ ਦਾ ਤੇ ਸੇਕ ਅਸੀਂ ਸੜਿੰਗਾ ਤੋਂ ਇੱਥੇ ਰਹਿ ਰਹੇ ਆ ਪਿਆਰ ਨਾਲ ਇੱਕ ਪਾਕ ਨਾਲ ਭਾਈਚਾਰੇ ਨਾਲ ਰਹੀਏ ਪਰ ਇਹਨੂੰ ਪੰਜਾਬ ਨੂੰ ਪੰਜਾਬ ਹੀ ਰਹਿਣ ਦੀ ਗੇ ਪੰਜਾਬ ਨੂੰ ਜਿਵੇਂ ਦਾ ਬਣਾਉਣ ਦੀ ਕੋਸ਼ਿਸ਼ ਆ ਇਵੇਂ ਨਹੀਂ ਕਰਨਾ ਚਾਹੀਦਾ ਔਰ ਇਹਦੇ ਤੇ ਮੈਂ ਇਹ ਸਮਝਦਾ ਪੰਜਾਬ ਦੀਆਂ ਜਿੰਨੀਆਂ ਵੀ ਪੋਲੀਟੀਕਲ ਧਿਰਾਂ ਇਹਨਾਂ ਨੂੰ ਵੀ ਬੋਲਣਾ ਚਾਹੀਦਾ ਸਟੈਂਡ ਲੈਣਾ ਚਾਹੀਦਾ ਕਿ ਆਪਾਂ ਪੰਜਾਬ ਨੂੰ ਪੰਜਾਬ ਹੀ ਰਹਿਣ ਦੀ ਗੇ ਕਿਉਂਕਿ ਇਹ ਥੋੜਾ ਜਿਆਦਾ ਤੇ ਲੱਖਾ ਵਾ ਗੁਰੂਆਂ ਦੀ ਧਰਤੀ ਆ ਇਥੇ ਆਵੇ ਕੋਈ ਜੀ ਸੱਦ ਕੇ ਆਵੇ ਕੰਮ ਕਰੇ ਕਰਦੇ ਆ ਪਰ ਸਾਡੇ ਲੋਕਾਂ ਨੂੰ ਵੀ ਤੇ ਕੰਮ ਮਿਲਣਾ ਚਾਹੀਦਾ ਸਾਡੇ ਤੋਂ ਭਾਵੇਂ ਤੋਂ ਦਾ ਸਿੱਖ ਵੀ ਆ ਹਿੰਦੂ ਵੀ ਆ ਮੁਸਲਮਾਨ ਵੀ ਆ ਦੂਜੀ ਗੱਲ ਇਹ ਆ ਤੇ ਇਹ ਸਾਰਿਆਂ ਦਾ ਸਾਂਝਾ ਮੁੱਦਾ ਇਥੋਂ ਦੇ ਪੰਜਾਬੀਆਂ ਦਾ ਇਥੇ ਸਾਰਿਆਂ ਨੂੰ ਬੋਲਣਾ ਚਾਹੀਦਾ ਕੁਝ ਕਰਨਾ ਚਾਹੀਦਾ ਬਾਕੀ ਗੁਰੂ ਦਾ ਸਿਧਾਂਤ ਸਪਸ਼ਟ ਆਹੀਂ ਕਿ ਇਹਨੂੰ ਨਫ਼ਰਤ ਨਹੀਂ ਕਰਦੇ ਨਾ ਕਦੀ ਸਿੱਖ ਕਿਸੇ ਨੂੰ ਨਫ਼ਰਤ ਕਰਦਾ ਆਹੀਂ ਤੇ ਕਹਿੰਦੇ ਆ ਕਿ ਨਾ ਕੋ ਬੈਰੀ ਨਹੀਂ ਬੇਗਾਨਾ ਸਗਲ ਸੰਗ ਹਮ ਕੋ ਬਨ ਆਈ